ਸਤਿ ਸ੍ਰੀ ਅਕਾਲ ਮੇਰੇ ਭਰਾਵਾਂ ਸਾਰਿਆਂ ਨੂੰ। ਮੇਰਾ ਵੀਰ, ਅੱਜ ਪਹੁੰਚੇ ਆਪਾਂ ਰਾਵਲਪਿੰਡੀ ਪਹੁੰਚ ਚੱਲੇ ਆ। ਆਪਣਾ ਨਾ ਇੱਕ ਟਰੈਕਟਰ ਇੱਥੇ ਖੜਾ ਸੀ ਬਵੰਜਾ ਪੰਤਾਲੀ, ਉਹਨੂੰ ਆਪਾਂ ਲਵਾਉਣਾ ਸੀ, ਇਹਨੂੰ ਪੀਡੀ ਹਿੱਸਾ ਕਰਾਉਣਾ, ਪਲੈਨਟਰੀ ਕਰਾਉਣਾ ਵਾ, ਜਿਹੜਾ ਹੁਣ ਪਚਾਨਵੇਂ ਸੌ ਚ ਹਿੱਸਾ ਆਉਂਦਾ ਉਹ ਲਵਾਉਣਾ ਵਾ, ਕਿਉਂਕਿ ਵੀ ਇੰਜਣ ਚੰਗਾ ਵਾ ਤੇ ਬਾਅਦ ਚੋਂ ਹਨਾ ਵੀ ਕਰਾਉਨ ਪੀਨੀਅਨ ਬਹੁਤ ਤੋੜਦਾ ਸੀ ਤੇ ਇੱਕ ਉਹਨੂੰ ਕਰਨਾ ਪਾਵਰ ਸਟੀਅਰਿੰਗ। ਉਹ ਆਪਣਾ ਨਾ ਪਹਿਲਾ ਟਰੈਕਟਰ ਆ ਵੀ ਦੋ ਹਜ਼ਾਰ ਸੱਤ ਦਾ ਵਾ, ਵੀ ਉਦੋਂ ਇਹ ਉਦੋਂ ਲਿਆ ਸੀ ਉਹ ਬਵੰਜਾ ਪੰਤਾਲੀ, ਉਦੋਂ ਆਉਂਦਾ ਸੀ ਉਹ ਆਪਣੇ ਹਨਾ, ਉਦੋਂ ਸਿੰਪਲ ਹੀ ਆਉਂਦਾ ਸੀ। ਤੇ ਬਸ ਹੁਣ ਪਹੁੰਚ ਚੱਲੇ ਆਪਾਂ ਰਾਵਲਪਿੰਡੀ ਪਹੁੰਚ ਚੱਲੇ ਆ। ਜੀਕੋ ਭਾਜੀ ਕੋ ਆਪਾਂ ਕੰਮ ਕਰਾਉਂਦੇ ਆ, ਬਬਲੀ ਹੁਣਾਂ ਕੋ, ਟਰਬੋ ਜ਼ੋਨ ਇੰਸਟਾ ਤੇ ਆ ਉਹਨਾਂ ਦਾ, ਟਰਬੋ ਜ਼ੋਨ ਵਾਲੇ। ਤੇ ਬਾਕੀ ਦਿੰਨੇ ਤੁਹਾਨੂੰ ਅਪਡੇਟ ਉੱਥੇ ਜਾ ਕੇ ਵੀ। ਹੁਣ ਫੇਰ ਜਾਣਾ ਪਟਿਆਲੇ, ਉੱਥੋਂ ਸਮਾਨ ਸਮੂਨ ਲਿਆਉਣਾ ਵਾ ਜਿਹੜਾ ਨਿੱਕਾ ਮੋਟਾ ਲਿਆਉਣ ਵਾਲਾ ਵਾ ਨਾ। ਤੇ ਦਿੰਨੇ ਨਵੀਂ ਅਪਡੇਟ, ਪਹੁੰਚਦੇ ਆ ਉੱਥੇ ਤੇ ਦੱਸਦੇ ਤੁਹਾਨੂੰ ਫੇਰ ਨਵਾਂ ਕੀ ਕਰਦੇ ਆ। ਲਓ ਵੀ ਭਰਾਵੋ, ਆਪਾਂ ਪਹੁੰਚ ਗਏ ਆ ਭਰਾ ਆਪਣੇ ਮਿਸਤਰੀ ਰਾਵਲਪਿੰਡੀ। ਤੰਦਰ ਨੇ ਮੇਲਾ ਹੀ ਲਾਇਆ ਪਿਆ। ਬੱਬਾ ਵੇਖ ਲਾ ਬਈ, ਨਵੇਂ ਨਵਾਂ ਹੋਲੈਂਡ ਆ ਜ਼ੀਰੋ ਮੀਟਰ। ਆਪਣੇ ਬੰਦਿਆਂ ਨੂੰ ਰਾਤੀ ਕਰਦੇ ਸੀ ਚੈੱਕ, ਨੂੰ ਡਾਇਫਰਾਮ ਲਾਈ ਆ, ਉੱਨੀ ਹਲਵਾ ਕੱਲ ਚੈੱਕ ਕਰਦੇ ਸੀ। ਜ਼ੀਰੋ ਮੀਟਰ ਹੀ ਆ ਜੀ। ਮੈਨੂੰ ਲੱਗਦਾ ਵੀ ਗਿਣਤੀ ਮਾਰੀਏ ਤੇ ਚਾਲੀ ਪੰਤਾਲੀ ਟਰੈਕਟਰ ਹੋਣੇ ਆ। ਬਹੁਤ ਟਰੈਕਟਰ ਖੜੇ ਆ ਬਈ। ਗੱਲ ਆ ਵੀ ਭਰਾ ਦਾ ਕੰਮ ਬੋਲਦਾ ਬਈ, ਬਹੁਤ ਹਿਸਾਬ ਨਾਲ ਪੈਸੇ ਆ। ਛੋਟੂ ਆ ਹੈਂ, ਕੰਮ ਕਰਦੇ ਆ। ਉੱਠ ਗਿਆ ਭਾਜੀ ਹੁਣੀ? ਆ ਵੇਖੋ ਟਰੈਕਟਰ ਖੜੇ ਮੇਰਾ ਵੀਰ। ਆਪਣੇ ਵਾਲਾ ਪਤਾ ਨਹੀਂ ਵਿਚਾਰਾ ਕਿੱਥੇ ਲਾਇਆ ਵਾ। ਆ ਤੇ ਮੇਰਾ ਵੀਰ ਦੇਖੋ, ਬਸ ਰਾਈ ਕਰਾਈ ਪਈ ਨਾ ਬੰਦੇ ਆਪਣੇ ਨੇ। ਤੁਹਾਨੂੰ ਦਿਖਾਉਣਾ ਮੈਂ ਆਪਣੇ ਵਾਲਾ ਵੀ ਖੜਾ ਹੋਣਾ ਤੇ ਇੱਕ ਤੁਹਾਨੂੰ ਹੋਰ ਚੀਜ਼ ਦਿਖਾਉਣਾ। ਆਪਣੇ ਟਰੈਕਟਰ ਵਾ ਆਪਣੇ ਭਾਈ ਬਬਲੀ ਉਹਨਾਂ ਦਾ, ਬਾਬ ਲੱਚਰ ਫਾਰਮ ਵਾਲੇ ਆ ਇੰਸਟਾ ਤੇ ਵੀ, ਉੱਤੇ ਰੱਖਿਆ ਵਾ ਪਰਕਨਸ ਏ ਫੋਰ। ਉਹ ਵੀ ਥੋੜਾ ਜਿਹਾ ਹੋਰ ਅਪਡੇਟ ਕਰਨਾ ਵਾ। ਬਹੁਤ ਸੋਹਣਾ ਚੱਲਦਾ ਟਰੈਕਟਰ ਉਹ ਵੀ, ਦਿਖਾਉਣਾ ਤੁਹਾਨੂੰ ਮੇਰਾ ਵੀਰ ਉਹ ਵੀ। ਲੈ ਆਹ ਦੇ ਖੜਾ ਆਪਣੇ ਵਾਲਾ, ਇਹਨੂੰ ਲਾਉਣਾ ਆਪਾਂ, ਆਹ ਦੇਖੋ ਨਾ, ਇਹਨੂੰ ਹਿੱਸਾ ਦੂਜਾ ਨਾ, ਤੇ ਇਹਨੂੰ ਲਾਉਣਾ ਆਪਾਂ ਪੀਡੀ ਕਰਨਾ ਵਾ ਬਵੰਜਾ ਪੰਤਾਲੀ ਆਪਣੇ ਕੋ। ਇਹਨੂੰ ਕਰਦੇ ਆ ਰੈਡੀ। ਤੇ ਆਹ ਖੜਾ ਆਪਣੇ ਬਾਬਾ ਭਾਜੀ ਹੁਣਾਂ ਦਾ ਟਰੈਕਟਰ, ਇੱਥੇ ਲਾਇਆ ਵਾ ਇੰਜਣ, ਇੱਕ ਸੌ ਦਸ ਹਾਰਸ ਪਾਵਰ ਬਣ ਜਾਣੀ ਆ ਇਹਦੀ। ਬਹੁਤ ਸੈੱਟ ਚੱਲਿਆ ਇਹਦਾ। ਇਹਦੇ ਨਾਲ ਦਾ ਹਿੱਸਾ ਲਾਉਣਾ ਆਪਾਂ।
ਆਹ ਦੇਖਿਓ, ਆਹ ਪੀੜੀ ਹੈ ਨਾ ਪਲੰਟਰੀ, ਆਹ ਲਾਉਣਾ ਵਾ ਤੇ ਇੱਕ ਉਹਨੂੰ ਪਾਵਰ ਸਟੀਅਰਿੰਗ ਕਰਨਾ ਵਾ। ਬੁੱਢੇ ਘੋੜੇ ਨੂੰ ਕਰੀਏ ਤਿਆਰ ਹੈ ਨਾ। ਤੇ ਹੁਣ ਪਾਉਣਾ ਤੁਹਾਨੂੰ ਨਵੀਂ ਆਪਣੇ ਅਪਡੇਟ ਪਾਉਂਗਾ ਹੁਣ ਮੈਂ ਪਟਿਆਲੇ ਜਾ ਕੇ ਸਮਾਨ ਲੈ ਕੇ। ਬਹੁਤ ਚੀਜ਼ਾਂ ਤਾਂ ਦੀਆਂ ਤਾਂ ਖੜੀਆਂ ਆਪਣੇ ਭਰਾ ਕੋਲ। ਉਹ ਇੱਕ ਪਿੱਛੇ ਖੜਾ, ਇੱਕ ਆ ਖੜਾ, ਚਾਲੀ ਪੰਤਾਲੀ ਟਰੈਕਟਰ ਆ ਜੀ। ਵੀਰੋ ਪਹੁੰਚ ਗਏ ਬੜੀ ਜਦੋਜਹਿਦ ਦੇ ਨਾਲ। ਆ ਭਰਾ ਸਾਡਾ ਲਿਆਉਣ ਵਾਲਾ ਮਸਾਂ ਹੀ ਪਹੁੰਚੇ, ਥਾਂ ਨਹੀਂ ਲੱਭਦਾ ਬਾਈ, ਰਾਹ ਹੀ ਅਸੀਂ।
ਆ ਵੀ ਟਿਕਾਣੇ ਗਏ ਸ਼ਿਰਾ।
ਨਹੀਂ ਨਹੀਂ, ਆ ਦੇਖ ਬੱਲੇ ਬੱਲੇ ਕਰਾਈ ਆ। ਜੇਸੀਬੀ ਭਾਜੀ ਕਿਹੜੀ ਲੈਣੀ ਆਪਾਂ? ਆਹ ਦੇ ਥ੍ਰੀ ਡੀ ਐਕਸ, ਵਾਹ ਜੀ ਵਾਹ, ਨਵੀਂ ਆਡੀ, ਆਡੀ ਦੀ ਆਡੀ ਲੈ ਲਈ ਤੁਹਾਨੂੰ ਪਤਾ ਨਹੀਂ।
ਉਹ ਦੇਖ ਨਵੀਂ ਆਹ ਆਡੀ ਵਾਲਿਆਂ ਨੇ ਕੱਢੀ ਨਵੀਂ।
ਆ ਦੇ ਸਮਾਨ ਪਿਆ।
ਆ ਗਿਆ ਭਾਜੀ ਆ ਦੁਕਾਨੇ ਇੱਕ ਸੌ ਬਵੰਜਾ।
ਓਕੇ ਲਓ ਵਾਹ ਐਸਾ ਆਇਆ ਮੇਰਾ ਵੀਰ ਦੁਕਾਨ ਤੇ। ਹੁਣ ਤੁਹਾਨੂੰ ਦੱਸਿਆ ਸੀ ਸਵੇਰੇ ਆਪਾਂ ਵੀਡੀਓ 'ਚ ਵੀ ਆਪਾਂ ਉਹ ਜਿਹੜਾ ਬਵੰਜਾ ਪੰਤਾਲੀ ਹੈ ਨਾ, ਉਹਨੂੰ ਪੀੜੀ ਕਰਨਾ ਵਾ, ਪਲੰਟਰੀਆਂ ਲਾਉਣੀਆਂ ਵਾ। ਤੇ ਹੁਣ ਲੱਭਦੇ ਆ ਮੇਰਾ ਵੀਰ, ਤਾਂ ਫਿਰ ਤੁਹਾਨੂੰ ਦਿਖਾਉਨੇ ਵੀ ਨਵਾਂ ਹਿਸਾਬ ਕਿਤਾਬ ਕੀ ਆ ਵੀ ਕੀ ਨਹੀਂ। ਦੇਖੋ ਇੰਜਣ ਇੰਜਣ ਹੀ ਪਿਆ, ਬਹਿ ਜਾ ਬਹਿ ਜਾ ਕਰਾਈ ਪਈ ਆ, ਬਹਿ ਜਾ ਬਹਿ ਜਾ। ਚਲੋ ਮੇਰਾ ਵੀਰ ਮਿਲਦੇ ਨਵੀਂ ਵੀਡੀਓ 'ਚ।
ਉਹ ਵੀ ਖੜਾ,
ਲੈ ਦਈਏ ਭਾਜੀ ਆ ਤੇ ਆਹ ਮੈਸੀ ਦੇਖ ਤਿੰਨ ਚਾਰ ਖੜੇ ਆ ਤੇ ਕੱਢ ਗੇੜਾ ਭਾਜੀ ਪਹਿਲਾਂ ਇੱਕ ਵਾਰੀ ਆ ਦਰਸ਼ਕਾਂ ਨੂੰ ਦਿਖਾ ਦਈਏ ਸਾਰੀ ਮਾਰਕੀਟ ਹੈ ਪਟਿਆਲੇ ਦੀ। ਦੇਖੀ ਹੋਣੀ ਕਈਆਂ ਨੇ ਵੜਿਆਂ ਨੇ।
ਉਹ ਖੜਾ ਸਿੱਧੀ।
ਉਹ ਭਾਜੀ ਉਹ ਸੁਧੀਰ ਉਹ ਵੀ ਚੰਗਾ, ਉਹ ਲੈ ਦਿਓ ਉਹਦੇ ਭਾਵੇਂ ਪਿੰਡ ਦੀ ਲਾਈਟ ਚਲਾ ਦਿਓ ਇੱਥੇ।
ਆ ਵੀ ਖੜਾ, ਉਹ ਖੜੀ ਚਾਈਨਾ ਮੇਡ ਸਾਹਮਣੇ।
ਹਾਂ ਉਹਦੇ ਉਹ ਲਾਉਣੀਆਂ ਤੇਲ ਵਾਲੀਆਂ ਉਹਦੇ ਉਹ ਪੀ ਉਹਨੂੰ ਪੈਂਟ ਨੂੰ
ਲੈ,
ਹੈਂ।
ਇਹੀ ਇਹੀ ਭਾਲਦੇ ਸੀ ਨਾ ਆਪਾਂ ਗੱਲ ਕਰਦੇ ਸੀ।
ਹਾਂਜੀ ਆਏ ਆਏ ਸਾ ਇੱਕ ਸੱਠ ਕਰਨਾ ਭਰਾ ਦਾ, ਕਹਿੰਦਾ ਤੇਲ ਵਾਲੀਆਂ ਬ੍ਰੇਕਾਂ ਲਾਉਣੀਆਂ। ਦੇਖਦੇ ਆ ਬਈ। ਚਲੋ ਸਹੀ ਆ ਮੇਰਾ ਵੀਰ, ਦੱਸ ਦੇ ਤੁਹਾਨੂੰ ਲੈਨੇ ਆ ਸਮਾਨ ਤਾਂ ਫੇਰ ਤੁਹਾਨੂੰ ਪਾਉਣਾ ਵੀਡੀਓ। ਹਾਂ ਵੀਰ ਆ ਲੈ ਲਿਆ ਟਰੈਕਟਰ ਹੀ ਆਪਾਂ, ਟਰੈਕਟਰ ਹੀ ਲੈ ਲਿਆ।
ਨਹੀਂ।
ਜਾ ਬਹਿ ਜਾ ਕਰਾ ਛੱਡੀ ਆ ਭਾ ਨੇ ਆ। ਹੈਰੀ ਕਿੱਦਾਂ ਵਾ, ਬਣ ਗਈ ਨਾ ਗੱਲ?
ਟਰੈਕਟਰ ਦਾ ਸੌਦਾ ਕਰ ਲਿਆ ਸਾਰਾ। ਬਿਲਕੁਲ, ਜੋ ਸਮਾਨ ਵਧਿਆ ਇਹਨਾਂ ਨੇ ਰੱਖ ਲੈਣਾ, ਜੋ ਆਪਾਂ ਨੂੰ ਚਾਹੀਦਾ ਆਪਾਂ ਪਾ ਲੈਣਾ ਆਪਣੇ ਨੂੰ।
ਹਾਂ ਬਾਬਾ ਆਹ ਟਰੈਕਟਰ ਆ, ਪਾਲਟੀ ਫੁੱਲ ਆ, ਤਾਂ ਟੈਨਸ਼ਨ ਨਾ ਲੈ।
ਵੈਰੀ ਗੁੱਡ ਫੀਲਿੰਗ।
ਆਹ ਦੇਖ ਬਾਬਾ, ਬਾਬਾ ਨਵਾਂ ਸਮਾਨ ਸਾਰਾ ਕੁਝ ਬੱਲੇ ਬੱਲੇ ਆ। ਵਾਹ ਬਾਬਾ ਇਕਤਾਲੀ ਸੌ ਘੰਟਾ ਚੱਲਿਆ ਸਾਰਾ। ਦੇਖੋ ਆਹ ਵੇਖੋ ਇਕਤਾਲੀ ਸੌ ਘੰਟਾ ਚੱਲਿਆ ਬਾਈ।
ਬਸ ਠੀਕ ਹੈ।
ਆਹ ਪਾਵਰ ਸਟੀਅਰਿੰਗ ਲੱਗ ਜਾਣਾ, ਆਹ ਲਿਫਟ ਲੱਗ ਜਾਣੀ ਮੇਰੇ ਵੀ, ਸਾਰਾ ਕੁਝ ਇੱਕ ਨੰਬਰ। ਆਹ ਉਹਦੇ ਆਰਮਾ ਉਰਮਾ ਸਭ ਕੁਝ ਆਹੀ ਸੈੱਟ ਰਹਿਣਾ ਕੰਮ ਆਪਾਂ ਨੂੰ। ਟਰੈਕਟਰ ਮੇਰਾ ਵੀਰ ਬਾਈ ਲਿਓ, ਇਹਦਾ ਨਾ ਨਿਬੜ ਗਈ ਗੱਲ ਆਪਣੀ ਸਸਤੇ ਜੀ। ਆਹ ਲੈ ਲੈਣਾ ਆਪਾਂ ਟਰੈਕਟਰ ਲੈ, ਇਹਦਾ ਨਾ ਸਮਾਨ ਸਮੂਨ ਸਾਰਾ ਖੋਲ ਲੈਣਾ ਵਾ ਤੇ ਕੱਸ ਦੇਣਾ ਵਾ। ਦੇਖਦੇ ਆ ਮੇਰਾ ਵੀਰ, ਉਹ ਲਿਫਟ ਤੋਂ ਅੱਗੇੋਂ ਉੱਥੋਂ ਖੋਲਾਂਗੇ, ਉਹ ਗੇਟ ਤੋਂ ਪਿੱਛੋਂ ਖੋਲ ਕੇ ਇਦਾਂ ਹੀ ਲੈ ਜਾਂਗੇ ਤੇ ਇਦਾਂ ਹੀ ਕੱਸ ਲਾਂਗੇ ਨਾ। ਵਧੀਆ ਸਮਾਨ ਆ, ਗੁੱਲੀਆਂ ਗੱਲੀਆਂ 'ਚ ਵੀ ਢਿੱਲ ਹੈ ਨਹੀਂ ਇਹਦੀ। ਆਹੀ ਗੁੱਲੀਆਂ ਦੇਖਣ ਦੀ ਲੋੜ ਹੁੰਦੀ ਆ ਉਸਲੇ ਦੇ ਦੀ ਨਾ, ਵੀ ਆਹ ਨਾ ਘੜੀਆਂ ਘੁੜੀਆਂ ਹੋਣ। ਆ ਵੀ ਨਵੀਆਂ ਓਕੇ ਆ ਪੂਰੀਆਂ।
ਤੇ ਬਾਕੀ ਹੁਣ ਦੇਖਦੇ ਤੁਹਾਨੂੰ ਕੱਲ ਨੂੰ। ਅਸੀਂ ਹੁਣ ਚੱਲੇ ਆ ਵਾਪਸ, ਕੱਲ ਨੂੰ ਉਹ ਟਰੈਕਟਰ ਦਾ ਸਮਾਨ ਖੋਲ ਕੇ ਇਹਨੂੰ ਕਰ ਕੁਰ ਕੇ ਸੈੱਟ ਤੇ ਫਿਰ ਦੱਸਦੇ ਮੇਰਾ ਵੀਰ। ਚੰਗਾ ਜੀ, ਆਪਾਂ ਸਮਾਨ ਲਿਆ। ਆਹ ਦੁਕਾਨ ਦੀਪਾ, ਆਹ ਸਾਡਾ ਚਾਚਾ ਜੀ ਕੋ ਸਮਾਨ ਲਿਆ ਹਨਾ। ਚਾਚੇ ਨੇ ਬਹਿ ਜਾ ਬਹਿ ਜਾ ਕਰਾ ਛੱਡੀ ਆ।
ਦੇਖੀ ਸਰ, ਇਹਨਾਂ ਦੇ ਚੌਵੀ ਨੰਬਰ ਬੋਲਟ ਹੈ ਕਿ ਬਾਈ ਨੰਬਰ ਬੋਲਟ ਹੈ? ਚੌਵੀ ਬਾਈ।
ਕੱਲ ਨੂੰ ਮੇਰਾ ਵੀਰ ਦਵਾਂਗੇ ਦੂਜੀ ਆਪਣੀ ਅਪਡੇਟ, ਕੀ ਹਿਸਾਬ ਕਿਤਾਬ ਆ, ਕਿੱਦਾਂ ਲੈ ਕੇ ਗਿਆ, ਕੀ ਆ। ਬਹੁਤ ਸਮਾਨ ਪਿਆ। ਭੁੱਖ ਬੜੀ ਲੱਗੀ ਸੀ। ਪਟਿਆਲਿਓ ਵਾਪਸ ਮੁੜਦੇ ਹੋਏ ਫਿਰ ਸਬਵੇ ਰੁਕ ਗਏ। ਭਾ ਕਹਿੰਦਾ ਵੀ ਭੁੱਖ ਬੜੀ ਲੱਗੀ। ਹੈਰੀ ਭਾ, ਇਦਾਂ ਹੀ ਆ, ਭੁੱਖ ਲੱਗੀ ਬਹੁਤ ਲੱਗੀ। ਕਹਿੰਦਾ ਬਾਬਾ ਜਾਨ ਕੱਢ ਛੱਡੀ, ਖਵਾ ਦੇ ਕੁਛ। ਹੈ ਆਹ ਦੇ ਇੱਕ ਉਹ ਟੋਕਰੀ ਜੀ ਰੱਖਤੀ ਆ।
ਡਬਲ ਸਬਵੇ ਖਾਦਾ ਅੱਜ।
ਹੁਣ ਮੇਰਾ ਵੀਰ ਚੱਲੇ ਆ, ਜਾ ਕੇ ਹੁਣ ਟਰੈਕਟਰ ਦਾ ਸਮਾਨ ਖੋਲਦੇ ਆ ਤੇ ਖੋਲ ਕੇ ਆਪਣਾ ਉਹ ਟਿਊਬਾਂ ਚੱਕ ਲਿਆਉਣੀਆਂ। ਇਦਾਂ ਹੀ ਉਹ ਟਿਊਬਾਂ ਚੱਕ ਲਿਆਉਣੀਆਂ ਨਾ ਤੇ ਇਧਰੋਂ ਦੂਜੀਆਂ ਲੈ ਜਾਣੀਆਂ।
ਯਾ ਯਾ
ਬੱਲੇ ਬੱਲੇ ਕਰਾ ਛੱਡੀ ਆ ਭਲਵਾਨ ਨੇ
ਅੱਜ ਪਟਿਆਲੇ।
ਚਲੋ ਜੋ ਭਰਾਵੋ, ਬਾਈ ਹੁਣਾਂ ਨੇ ਸਮਾਨ ਦਿੱਤਾ ਖੋਲ ਸਾਰਾ ਆਪਣਾ। ਹੁਣ ਆਹ ਸਮਾਨ ਆਪਾਂ ਵੀਰੇ ਰੱਖਣਾ ਗੱਡੀ 'ਚ ਤੇ ਲੈ ਜਾਣਾ ਤੇ ਉਧਰੋਂ ਲੈ ਆਉਣਾ ਵਾ। ਆਹ ਪਿਆ ਸਾਰਾ ਕੁਛ ਇਹਦਾ। ਪਟਿਆਲੇ ਵੱਲ ਨੂੰ ਲਓ ਵੀ ਵੀਰੇ, ਪਟਿਆਲੇ ਨੂੰ ਖਿੱਚਤੀ ਗੱਡੀ, ਸਮਾਨ ਆਪਾਂ ਲੱਦ ਲਿਆ ਸੀ ਆਹ ਤੇ ਪਿਆ ਪਿੱਛੇ ਤੇ ਤੁਰੇ ਜਾਂਦੇ ਆ। ਬਾਬਾ ਏਸੀ ਵੀ ਬਹਿ ਜਾ ਬਹਿ ਜਾ ਕਰਾਈ ਤੁਰਿਆ ਆਉਂਦਾ, ਧੂੰਆਂ ਕੱਢਦਾ ਹੀ ਉਹ ਅੱਜ, ਠੰਡ ਹੀ ਨਹੀਂ ਕਰਦਾ ਪਿਆ। ਦੇਖੋ ਇਹਨੂੰ ਕਹਿੰਦੇ ਆ ਸਫਾਰੀ, ਮੱਠਾ ਕਰਕੇ ਦਿਖਾਉਣਾ ਤੁਹਾਨੂੰ ਮੈਂ। ਦੇਖੋ ਕੂਲਿੰਗ ਤੇ ਬਾਬਾ ਸਫਾਰੀ ਦੀ ਆ, ਦੇਖਦਾ ਧੂੰਆਂ। ਤੁਰੇ ਜਾਂਦੇ ਆ, ਲੁਧਿਆਣੇ ਪਹੁੰਚ ਗਿਆ ਵਾਂ ਤੇ ਜਾ ਕੇ ਮੇਰਾ ਵੀਰ ਸਮਾਨ ਸਮੂਨ ਖਲਾਉਨੇ ਆ। ਜਿਹੜਾ ਟਰੈਕਟਰ ਆਪਾਂ ਉਹ ਲਿਆ ਸੀ ਉਹਦਾ ਖਲਾ ਕੇ ਸਮਾਨ ਤੇ ਫਿਰ ਚੱਕ ਲਿਆਵਾਂਗੇ ਤੇ ਫਿਰ ਫਿੱਟ ਕਰਦੇ ਦੀ ਬਾਅਦ ਚੋਂ ਵੀਡੀਓ ਪਾਵਾਂਗੇ। ਪਹਿਲਾਂ ਤੁਹਾਨੂੰ ਸਮਾਨ ਦਾ ਸਾਰੀ ਅਪਡੇਟ ਦੇ ਦਾਂਗੇ ਨਾ। ਲਓ ਵੀ ਮਿੱਤਰੋ, ਪਟਿਆਲੇ ਮਾਰਕੀਟ ਪਹੁੰਚ ਗਏ ਆਪਾਂ, ਕਬਾੜ ਮਾਰਕੀਟ। ਆ ਮਾਰਕੀਟ ਦਾ ਨਾਮ ਹੈਗਾ ਗੁਰੂ ਤੇਗ ਬਹਾਦਰ ਮਾਰਕੀਟ ਹਨਾ ਵੀ, ਜਿਹੜੇ ਮੇਰੇ ਵੀਰ ਨੇ ਆਉਣਾ ਹੋਵੇ ਕਿਸੇ ਨੇ। ਤੇ ਐਂਟਰ ਕਰ ਗਏ ਆਪਾਂ, ਦਿਖਾਉਣਾ ਤੁਹਾਨੂੰ ਮੈਂ ਕੀ ਹਿਸਾਬ ਕਿਤਾਬ ਆ। ਤਕੜਾ ਹੀ ਕੰਮ ਆ ਬਾਈ। ਇਧਰ ਫਿਲਟਰ ਜਿਹਾ ਲੱਗਾ ਵਾ, ਇਧਰ ਪਾਣੀ ਖੜਾ, ਮੀਂਹ ਮੂੰਹ ਮੈਨੂੰ ਲੱਗਦਾ ਵਾਹਵਾ ਪੈ ਗਿਆ ਕੱਲ, ਕੱਲ ਤਾਂ ਘੱਟ ਹੀ ਪਾਣੀ। ਆਹ ਮਾਰਕੀਟ ਆ ਬਈ, ਇੱਥੇ ਸਮਾਨ ਸ਼ੁਰੂ ਹੋ ਗਿਆ ਬਈ। ਚੰਗਾ ਕੰਮ ਤਕੜਾ ਵਾ। ਅਸੀਂ ਅੱਗੇ ਦਿੱਲੀਓਂ ਲਿਆਉਂਦੇ ਹੁੰਦੇ ਸੀ ਸਮਾਨ ਤੇ ਕਹਿੰਦੇ ਵੀ ਦਿੱਲੀਓਂ, ਦਿੱਲੀ ਨਾਲੋਂ ਵੀ ਹੁਣ ਇੱਥੇ ਜ਼ਿਆਦਾ ਵਾ। ਕੱਲ ਪਾਣੀ ਹੈ ਨਹੀਂ ਇੱਥੇ ਤੇ ਪਾਣੀ ਚੰਗਾ ਖੜਾ ਬਈ। ਬੱਲੇ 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 ਬੱਲੇ, ਕੰਮ ਖਰਾਬ ਹੋ ਗਿਆ ਲੱਗਦਾ ਬਈ। ਚਲੋ ਦੇਖਦੇ ਆ, ਚਰਨ ਰੱਬ ਨੇ ਧਵਾਤੇ ਆ। ਆ ਮਾਰਕੀਟ ਆ ਗਈ। ਇਧਰ ਇੰਜਣ ਉਂਜਣ ਆਪਣੇ ਆ ਟਰੱਕਾਂ ਟਰੱਕਾਂ ਦਾ ਸਮਾਨ ਪਿਆ, ਆ ਟਰੈਕਟਰਾਂ ਦਾ ਆ ਗਿਆ।
ਸਾਰਾ ਸਾਜ਼ ਸਮਾਨ। ਉਹ ਆ ਗਿਆ ਆਪਣਾ ਦੀਪਾ ਭਰਾ, ਚਾਚਾ। ਆ ਤੇ ਨਾ ਸੱਠ ਦੇ ਸੱਠ ਦਾ ਸਾਰਾ ਸਮਾਨ ਪਿਆ ਵਾ, ਮੈਂ ਇਦਾਂ ਹੀ ਬੱਝਾ ਲੈ ਲਓ। ਆ ਦੇ ਨਾ ਕੰਮ ਚੰਗਾ। ਆ ਤੇ ਆ ਅੰਕਲ ਦੇ ਆ, ਇੱਥੇ ਆਪਾਂ ਰੁਕਣਾ। ਇੱਥੇ ਪਹੁੰਚ ਗਏ ਆ, ਦਿੰਨੇ ਨਾ ਆਪਾਂ ਤੁਹਾਨੂੰ ਨਵੀਂ ਅਪਡੇਟ ਪਹੁੰਚ ਕੇ ਸਮਾਨ ਲਾਉਣੇ ਲੂੰਦੇ ਜਦੋਂ ਹਨਾ, ਦੱਸਦਾ ਕੀ ਹਿਸਾਬ ਆ। ਲਓ ਵੀਰ, ਖੋਲਤਾ ਵਾ, ਲਾਤੀਆਂ ਵਾ। ਆ ਭਰਾ ਨੇ ਲਵਾਤੀਆਂ ਹੈ, ਐਦਾਂ ਹੀ ਆ, ਗੱਡੀ ਬਚਾ ਕੇ ਲਾਤੀਆਂ। ਜ਼ੋਰ ਲੱਗ ਗਿਆ, ਸਮਾਨ ਲਾ ਕੇ ਸਿੱਟਤਾ ਵਾ। ਹੁਣ ਉਹ ਖੋਲ ਕੇ ਉਹਦੇ ਨਾਲੋਂ ਲੈ ਲੈਣਾ ਆਪਾਂ। ਮੇਰੇ ਉਹ ਹਿਲਡਰਾ ਆ ਗਿਆ ਵਾ ਤੇ ਟਰੈਕਟਰ ਲੱਗੇ ਆ ਕੱਢਣ ਤੇ ਫੇਰ ਖੋਲਣਗੇ ਮੇਰਾ ਵੀਰ। ਇੱਥੇ ਹੀ ਚੱਲੋ ਬਈ। ਇਦਾਂ ਨਾ ਵੀ ਉਹ ਪਾਣੀ ਪੂਣੀ ਨਿਕਲਣਾ ਹੈ ਨਹੀਂਗਾ, ਚਿਣ ਚਿਣ ਤਾਂ ਲਾਇਆ ਜਿੱਦਾਂ ਇੱਟਾਂ ਲਾਈਆਂ ਹੁੰਦੀਆਂ ਨੇ ਟਰੈਕਟਰ ਤੇ। ਹੁਣ ਉੱਥੋਂ ਕੱਢ ਕੇ ਤੇ ਫੇਰ ਉਹਨੂੰ ਖੋਲਣਗੇ, ਇੱਥੇ ਖੜਾ ਕਰਕੇ ਟੂਬਾ ਟਾਬਾ ਖੋਲ ਜਾਣਗੀਆਂ। ਆਪਣੇ ਵਾਲੀਆਂ ਉਹ ਸਿੱਟੀਆਂ ਪਈਆਂ ਇਹਨਾਂ ਨੇ ਕਬਾੜ 'ਚ ਉਦਾਂ ਹੀ। ਤੇ ਚਲੋ ਦਿੰਨੇ ਆ ਅਪਡੇਟ ਆਪਾਂ, ਦਿਖਾਉਂਦੇ ਤੁਹਾਨੂੰ ਕੀ ਹਿਸਾਬ ਕਿਤਾਬ ਆ। ਉਹ ਚੱਕ ਲਿਆ ਈ ਉਹ। ਉਹ ਕੱਢ ਲਿਆ ਈ ਉਹ, ਇਹ ਚੱਕ ਲਿਆ ਈ ਉਹ। ਉਹ ਕੱਢ ਲਿਆ ਈ ਉਹ, ਚੱਕ ਲਿਆ ਈ ਉਹ। ਲਓ ਵੀ ਮਿੱਤਰੋ, ਖੋਲ ਛੱਡਿਆ ਈ ਉਹ ਸਾਰਾ ਟਰੈਕਟਰ, ਸਮਾਨ ਬਿਲਕੁਲ ਨਵਾਂ ਪਿਆ ਜੀ, ਸੋਹਣਾ ਸਾਫ ਆ, ਵਧੀਆ। ਹਾਂਜੀ, ਆਹ ਕੜਾਹੀਆਂ ਖੋਲ ਲਈਆਂ ਜੀ, ਉਹ ਆਪਣੀਆਂ ਲਿਆਂਦੀਆਂ ਜਿਹੜੀਆਂ ਉਹ ਆਹ ਕੜਾਹੀਆਂ ਹੋ ਗਈਆਂ। ਉਹ ਹੋ ਗਿਆ ਦੀ ਪਲੇਟ ਖੋਲ ਕੇ ਇੱਕ ਚੈੱਕ ਕੀਤਾ ਸੀ ਆਪਾਂ। ਆਹ ਸਾਡਾ ਟਰੈਕਟਰ ਆਪਾਂ ਖੋਲਿਆ ਵਾ, ਸਮਾਨ ਨਵਾਂ ਵਾ, ਉਹਦੇ ਵਧੀਆ ਮਿਲ ਗਿਆ ਸਮਾਨ, ਸਾਫ ਆ ਸੁਥਰਾ। ਆ ਉਹ ਆ ਆਪਣੇ ਆ ਗਿਆ ਸਟਾਰ, ਸਟਾਰ ਵੀ ਨਾਲ ਦੇ ਜਿੱਦਾਂ ਕਰਾਉਣ ਪਿਆ ਨਾਲ ਦੇ ਹੀ ਆ ਵੀ ਸਾਫ ਲੱਭ ਗਿਆ, ਵਧੀਆ ਵਾ। ਵੀ ਆਹ ਟਰੈਕਟਰ ਨਾ ਆਹ ਪੰਨਾ ਦੇਖ ਲਓ ਜਾਮ ਆ ਵਿੱਚ, ਚੱਲੀਆਂ ਹੀ ਚੱਲਿਆ ਹੀ ਨੀਗਾ ਵੀ, ਮਤਲਬ ਕਿ ਨਵੇਂ ਦੀਆਂ ਲਿੰਕਾਂ ਲਾ ਕੇ ਰੱਖਤੀਆਂ ਕਿਤੇ ਵੀ। ਆਹ ਟਰਾਲੀ ਤੇ ਚੱਲਿਆ ਵਾ, ਆਹ ਦੇਖੋ ਨਾ ਟਰਾਲੀ ਤੇ ਚੱਲਿਆ, ਉਦਾਂ ਨਵਾਂ ਹੀ ਪਿਆ ਵਿੱਚੋਂ, ਸਾਫ ਆ। ਲਓ ਬਈ, ਸਮਾਨ ਪਹੁੰਚ ਗਿਆ ਆਪਣਾ ਇੱਥੇ ਭਰਾ ਦੀ ਆਪਣੇ ਵਰਕਸ਼ਾਪ ਤੇ, ਹੁਣ ਕਰਾਂਗੇ ਫਿੱਟ। ਬਾਕੀ ਹੁਣ ਅਗਲਾ ਤੁਹਾਨੂੰ ਦੱਸਾਂਗੇ ਵੀ ਅਗਲੀ ਵੀਡੀਓ ਬਣਾ ਕੇ ਫਿਰ ਉਹ ਚ ਕਿੱਦਾਂ ਫਿੱਟ ਫੁੱਟ ਕੀਤਾ, ਕੀ ਹਿਸਾਬ ਆ। ਆ ਆਪਣਾ ਛੋਟਾ ਟਰਬੋ ਜੌਨ ਹਨਾ, ਏਦਾਂ।